Mand news ਨਾਲ ਜੁੜੇ ਹੋ ਤੁਸੀਂ ਦਰਸ਼ਕੋ। ਅੱਜ ਅਸੀਂ ਆਪਣੇ ਜਗਰਾਉਂ ਤੋਂ ਨਕੋਦਰ ਜਾਣ ਵਾਲਾ ਜਿਹੜਾ ਰੋਡ ਆ, ਉਹ ਲੀਲਾ ਮੇਘ ਸਿੰਘ ਤੇ ਪਿੰਡ ਬੰਸੀਪੁਰਾ ਦੇ ਵਿਚਕਾਰ ਸੇਮ ਦੇ ਪੁਲ ਤੇ ਖੜੇ ਆ। ਇਹ ਸੇਮ ਦਾ ਉਹੀ ਪੁਲ ਆ ਜਿੱਥੇ ਤੁਹਾਨੂੰ ਮਹੀਨਾ ਕੁ ਪਹਿਲਾਂ ਅਸੀਂ ਇੱਕ ਜਿਹੜੀ ਵੀਡੀਓ ਸ਼ੂਟ ਕਰਕੇ ਖਬਰ ਫਲੈਸ਼ ਕੀਤੀ ਸੀ। ਇਸ ਸੇਮ ਦੇ ਵਿੱਚ ਲਗਾਤਾਰ ਇੱਕੋ ਹੀ ਦਿਨ ਦੋ ਜਿਹੜੇ ਵਹੀਕਲ ਡਿੱਗੇ। ਪਹਿਲਾਂ ਇੱਕ ਕਾਰ ਡਿੱਗਦੀ ਆ, ਉਹਨੂੰ ਹਜੇ ਕੱਢ ਕੇ ਲੋਕ ਲੋਟਵਾਟ ਹੁੰਦੇ ਆ, ਤੇ ਮਗਰ ਇੱਕ ਘੋੜਾ ਟਰਾਲਾ, ਜਿਹਨੂੰ ਆਪਾਂ ਵੱਡਾ ਰੇਤਾ ਦਾ ਭਰਿਆ ਹੋਇਆ, ਉਹ ਆ ਕੇ ਡਿੱਗ ਪੈਂਦਾ, ਜਿਹਦਾ ਕਾਫੀ ਨੁਕਸਾਨ ਹੁੰਦਾ। ਸੋ ਕਹਿਣ ਤੋਂ ਭਾਵ ਇਹ ਆ ਵੀ ਇਸ ਪੁਲ ਦੇ ਉੱਪਰ ਜਿਹੜੀ ਰੇਲਿੰਗ ਸੀ ਲਾਈ ਹੋਈ, ਪਿੱਲਰ ਲਾਏ ਸੀ ਗੋਲ, ਉਹ ਤਕਰੀਬਨ ਸਾਰੇ ਹੀ ਟੁੱਟ ਚੁੱਕੇ ਨੇ। ਹੁਣ ਇਸ ਵਕਤ ਜਿਹੜਾ ਇਹ ਅ, ਅ, ਹੈਗਾ ਪੁਲ ਜਮਾ ਘੋਨ ਮੋਨ ਆ, ਜਾਣੀ ਕਿ ਰੋਡਾ ਸ- ਸ- ਸੁੱਧ ਪੰਜਾਬੀ ਦੇ ਵਿੱਚ, ਵੀ ਕੋਈ ਵੀ ਰਾਤ ਬਰਾਤੇ ਤੇ ਹੋਰ ਵੱਡਾ ਹਾਦਸਾ ਵਾਪਰ ਸਕਦਾ, ਜਿਹਦੇ ਕਾਰਨ ਬੇਸ਼ਕੀਮਤੀ ਜਾਨਾਂ ਜਾਣ ਦਾ ਖਦਸ਼ਾ ਹਮੇਸ਼ਾ ਬਣਿਆ ਰਹਿੰਦਾ। ਸੋ ਸਾਡੀ ਪ੍ਰਸ਼ਾਸਨ ਤੋਂ ਮੰਗ ਆ ਵੀ ਇਸ ਜਿਹੜੇ ਪੁਲ ਦੇ ਉੱਪਰ ਰੇਲਿੰਗ ਦਾ ਜਿਹੜਾ ਕੋਈ ਪ੍ਰਬੰਧ ਕੀਤਾ ਜਾਵੇ, ਚਾਹੇ ਇਹਨਾਂ ਪਿੱਲਰਾਂ ਨੂੰ ਮਜ਼ਬੂਤ ਕੀਤਾ ਜਾਵੇ ਜਾਂ ਇੱਥੇ ਕੰਧ ਵਗੈਰਾ ਦਾ ਇੰਤਜ਼ਾਮ ਕਰਕੇ ਆਉਣ ਜਾਣ ਵਾਲੇ, ਤਾਂ ਕਿ ਸਾਧਨ ਲੰਘਦੇ ਆ ਜਿਹੜੇ, ਉਹਨਾਂ ਨੂੰ ਪਤਾ ਲੱਗ ਸਕੇ, ਕਿਉਂਕਿ ਜਦੋਂ ਹਨੇਰੇ ਇਹ ਸਿੰਗਲ ਆ ਇਹ ਇਹ ਰੋਡ ਭਾਵੇਂ ਅਠਾਰਾਂ ਫੁੱਟ ਚੌੜਾ, ਪਰ ਸਿੰਗਲ ਹੋਣ ਦੇ ਕਾਰਨ ਕਈ ਵਾਰੀ ਜਦੋਂ ਪੁਲ ਤੇ ਦੋ ਆਹਮਣੋ ਸਾਹਮਣੇ ਦੋ ਸਾਧਨ ਆਉਂਦੇ ਨੇ, ਲਾਈਟ ਵੱਜਦੀ ਆ ਤੇ ਕਈ ਵਾਰੀ ਪਤਾ ਨਹੀਂ ਲੱਗਦਾ, ਜਿਹਦੇ ਕਾਰਨ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ। ਸੋ ਸਾਡੀ ਪ੍ਰਸ਼ਾਸਨ ਤੋਂ ਪਜ- ਅ, ਪੁਰਜ਼ੋਰ ਅਪੀਲ ਆ ਕਿ ਇਸ ਪੁਲ ਦੀ ਜਿਹੜੀ ਰੇਲਿੰਗ ਆ ਉਹਨੂੰ ਠੀਕ ਕੀਤਾ ਜਾਵੇ, ਇਹਨਾਂ ਪਿੱਲਰਾਂ ਨੂੰ ਮਜ਼ਬੂਤ ਕੀਤਾ ਜਾਵੇ, ਤਾਂ ਕਿ ਆਉਣ ਜਾਣ ਵਾਲੇ ਜਿਹੜੇ ਵਹੀਕਲ ਇੱਥੋਂ ਦੀ ਗੁਜ਼ਰਦੇ ਨੇ ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ। ਸਾਡੇ ਨਾਲ ਅ, ਰਾਹਗੀਰ ਇੱਥੇ ਜਾਣ ਵਾਲੇ ਜੁੜੇ ਨੇ ਨੌਜਵਾਨ, ਉਹਨਾਂ ਨੂੰ ਵੀ ਪੁੱਛਦੇ ਆ ਵੀ ਉਹ ਕੀ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ, ਵੀ ਇੱਥੇ ਤਾਂ ਖਤਰਾ ਬਣਿਆ ਰਹਿੰਦਾ, ਕੀ ਕਹਿਣਾ ਮੰਗ ਕਰਦੇ ਆ ਜੀ ਪ੍ਰਸ਼ਾਸਨ ਤੋਂ ਤੁਸੀਂ?
ਅ, ਸਭ ਤੋਂ ਪਹਿਲਾਂ ਤਾਂ ਮੈਂ ਜੀ ਤੁਹਾਡਾ ਬਹੁਤ ਧੰਨਵਾਦ ਕਰਦਾ Mand News Punjab ਅਤੇ ਜਨਸ਼ਕਤੀ ਨਿਊਜ਼ ਪੰਜਾਬ ਦਾ, ਜਿਹੜੇ ਇਹ ਜਿਹੇ ਸੰਵੇਦਨਸ਼ੀਲ ਮੁੱਦੇ, ਜਿੱਥੇ ਸਮਾਜਿਕ ਮੁੱਦੇ ਚੱਕਦੇ ਆ, ਨਾਲ ਨਾਲ ਇਹ ਜਿਹੇ ਸੰਵੇਦਨਸ਼ੀਲ ਮੁੱਦੇ ਵੀ ਚੱਕਦੇ ਆ। ਸੋ ਇਹ ਕਾਫੀ ਸਮੇਂ ਤੋਂ ਮੰਗ ਲਟਕੀ ਆ ਰਹੀ ਆ ਵੀ ਬਣ ਜਾਂਦਾ ਉਨਾ ਕੁ ਬਣ ਕੇ ਫੇਰ ਉਹ ਢਾਹ ਜਾਂਦੇ ਆ, ਕੋਈ ਗੌਰ ਨਹੀਂ ਕਰ ਰਿਹਾ ਜੀ ਇਹਦੀ। ਤੇ ਉਸ ਤੋਂ ਨਾਲ ਨਾਲ ਜਿਹੜਾ ਇਹ ਨਾਲ ਨਾਲ ਗੰਦਗੀ ਇੱਥੇ ਦੇਖੋ ਜੀ ਕਿੰਨੀ ਆ, ਜੋ ਦੋ ਤਿੰਨਾਂ ਪਿੰਡਾਂ ਦੇ ਲੋਕ ਆ, ਅ, ਇੱਥੇ ਸਾਰੇ ਪਿੰਡਾਂ ਦਾ ਗੰਦ ਇੱਥੇ ਹੀ ਸਿੱਟੀ ਜਾਂਦੇ ਆ। ਸੋ ਇਸ ਕਰਕੇ ਇਹ ਦੋ ਚਾਰ ਚੀਜ਼ਾਂ ਵੱਲ ਧਿਆਨ ਦੇਣ ਦੀ ਦੂਰ ਆ ਅ, ਜ਼ਰੂਰਤ ਆ ਜੀ। ਤੇ ਅਸੀਂ ਪ੍ਰਸ਼ਾਸਨ ਨੂੰ ਫੇਰ ਤੁਹਾਡੇ ਮਾਧਿਅਮ ਰਾਹੀਂ ਵੀ ਕਹਿੰਦੇ ਆ ਵੀ ਇਹਦਾ ਹੱਲ ਜ਼ਰੂਰ ਕਰਨਾ ਚਾਹੀਦਾ ਹੈ, ਤਾਂ ਕਿ ਜੋ ਕੀਮਤੀ ਜਾਨਾਂ ਬਚਾਈਆਂ ਜਾ ਸਕਣ।
ਸੋ ਦਰਸ਼ਕੋ, ਵੀਰ ਨੇ ਮੁੱਦਾ ਉਠਾਇਆ ਬੜਾ ਅਹਿਮ ਆ। ਅੱਗੇ ਵੀ ਕਈ ਵਾਰੀ ਪ੍ਰਸ਼ਾਸਨ ਤੋਂ ਇਹ ਮੰਗਾਂ ਮੰਗ ਲੋਕ ਕਰ ਚੁੱਕੇ ਨੇ ਵੀ ਇੱਕ ਦਿਨ ਇਹੋ ਜਿਹਾ ਆਊਗਾ, ਅਸੀਂ ਇਹ ਕੂੜੇ ਦੇ ਢੇਰ ਥੱਲੇ ਦੱਬ ਜਾਂਗੇ। ਤਕਰੀਬਨ ਇਹ ਜਗਰਾਉਂ ਤੋਂ ਸਿੱਧਵਾਂ ਬੇਟ ਤੱਕ ਤੇਰਾਂ ਕੁ ਕਿਲੋਮੀਟਰ ਦਾ ਇਹ ਰਸਤਾ ਵਾ ਸੜਕ। ਤਕਰੀਬਨ ਇਹਦੇ ਦੋਨੇ ਸਾਈਡਾਂ ਤੇ ਥਾਂ ਥਾਂ ਲੋਕ ਲਿਆ ਕੇ ਕੂੜੇ ਦੇ ਢੇਰ ਲਾਈ ਜਾ ਰਹੇ ਨੇ ਤੇ ਜਿਹੜਾ ਕਿ ਮਤਲਬ ਬਿਮਾਰੀਆਂ ਨੂੰ ਵੀ ਸੱਦਾ ਦੇ ਰਿਹਾ। ਕੋਈ ਵੀ ਨਾਮਰਾਦ ਬਿਮਾਰੀ ਇੱਥੋਂ ਨਵੇਂ ਸਿਰਿਓਂ ਵੀ ਪੈਦਾ ਹੋ ਸਕਦੀ ਆ। ਆ ਤੁਸੀਂ ਦੇਖ ਸਕਦੇ ਹੋ, ਆਹ ਨਿਰੇ ਢੇਰ ਨੇ ਗੰਦਗੀ ਦੇ ਇੱਥੇ, ਤੇ ਲੋਕ ਆਉਂਦੇ ਨੇ, ਸਾਰਾ ਕੂੜਾ ਕਰਕਟ ਜਿਹੜਾ ਇਕੱਠਾ ਕਰਕੇ ਸੜਕ ਦੇ ਕਿਨਾਰੇ ਤੇ ਆ ਕੇ ਐਨ ਸੁੱਟ ਦਿੰਦੇ ਨੇ, ਜਿਹਦੇ ਨਾਲ ਜਿੱਥੇ ਦੇਖਣ ਨੂੰ ਹੀ ਇਹ ਚੀਜ਼ ਭੈੜੀ ਲੱਗਦੀ ਆ, ਉੱਥੇ ਬਿਮਾਰੀਆਂ ਨੂੰ ਇਹ ਸੱਦਾ ਦੇ ਰਹੇ ਨੇ। ਸੋ ਪ੍ਰਸ਼ਾਸਨ ਤੋਂ ਤਾਂ ਚਲੋ ਹਰ ਇੱਕ ਚੀਜ਼ ਦੀ ਮੰਗ ਕਰਨੀ ਹੋਰ ਗੱਲ ਆ, ਪਰ ਸਾਡਾ ਆਪਣੇ ਨਿੱਜੀ ਵੀ ਕੁਝ ਫਰਜ਼ ਨੇ। ਸਾਨੂੰ ਨਿੱਜੀ ਤੌਰ ਤੇ ਵੀ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਵੀ ਜੇ ਤੁਸੀਂ ਕੂੜਾ ਪਾ ਹੀ ਲਿਆਏ ਆ, ਸਿੱਟਣ ਆ ਗਏ ਆ, ਤੇ ਸੜਕ ਦੇ ਨੇੜੇ ਸਿੱਟਣ ਦੀ ਬਜਾਏ ਭੋਰਾ ਕਿਤੇ ਦੋ ਕਰਮਾਂ ਦੂਰ ਹੋ ਕੇ ਸੁੱਟ ਦਿਓ। ਇੰਨੀ ਵੀ ਗਈ ਗੁਜ਼ਰੀ ਗੱਲ ਆ ਵੀ ਜਦੋਂ ਘਰੋਂ ਸਮਾਨ ਚੱਕ ਲਿਆਂਦਾ, ਬਸ ਸੜਕ ਦੇ ਉੱਪਰ ਪੈਰ ਲਾਇਆ, ਸਾਧਨ ਰੋਕਿਆ ਤੇ ਨਾਲ ਹੀ ਗੱਟੂ ਸਿੱਟਤਾ। ਸੋ ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ, ਇਹ ਲੋਕਾਂ ਦੀ ਆਪਣੀ ਜ਼ਿੰਮੇਵਾਰੀ ਆ, ਸਾਰਾ ਕੁਝ ਸਰਕਾਰਾਂ ਨਹੀਂ ਕਰਦੀਆਂ ਹੁੰਦੀਆਂ, ਸਾਡੇ ਵੀ ਨਿੱਜੀ ਫਰਜ਼ ਨੇ। ਅਸੀਂ ਇਨਸਾਨੀ ਜਾਮੇ ਦੇ ਵਿੱਚ ਇਸ ਧਰਤੀ ਤੇ ਆਏ ਹਾਂ ਤੇ ਜੇ ਅਸੀਂ ਆਪਣਾ ਆਲਾ ਦੁਆਲਾ ਤੇ ਆਪਣੇ ਲੰਘਣ ਵਾਲੇ ਰਸਤਿਆਂ ਨੂੰ ਵੀ ਸਾਫ਼ ਨਹੀਂ ਰੱਖ ਸਕਦੇ, ਫਿਰ ਸਾਡੇ ਨਾਲੋਂ ਪਸ਼ੂ ਪੰਛੀ ਉਹ ਚੰਗੇ ਨੇ, ਬੇਜ਼ਬਾਨ ਆ। ਉਹ ਦੇਖੋ, ਉਹ ਤਾਂ ਕੋਸ਼ਿਸ਼ ਕਰ ਰਿਹਾ ਵੀ ਜੋ ਇਨਸਾਨਾਂ ਦਾ ਪਾਇਆ ਹੋਇਆ ਗੰਦ ਆ ਮੈਂ ਸਾਫ਼ ਕਰਾਂ। ਸੋ ਇਸ ਕਰਕੇ ਸਾਨੂੰ ਵੀ ਸੋਚਣਾ ਚਾਹੀਦਾ ਵੀ ਅਸੀਂ ਇਸ ਗੰਦ ਪਾਉਣ ਤੋਂ ਵੀ ਪਰਹੇਜ਼ ਕਰੀਏ। ਦੁਬਾਰਾ ਫਿਰ ਅਸੀਂ ਜਨਤਾ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਗੱਲਾਂ ਵੱਲ ਧਿਆਨ ਦਿਓ। ਜਿਹੜਾ ਵੀ ਕੂੜਾ ਕਰਕਟ ਆ, ਆਹ ਜਿਹੜੇ ਲਿਫਾਫੇ ਪਏ ਆ ਨਾ ਇੱਥੇ ਪਲਾਸਟਿਕ ਦੇ, ਇਹ ਘਰਾਂ ਦੇ ਵਿੱਚ ਅੱਗ ਮਚਾਉਣ ਲਈ ਬਹੁਤ ਕੰਮ ਦਿੰਦੇ ਨੇ। ਤੁਸੀਂ ਆਪਣੇ ਚੁੱਲ੍ਹਿਆਂ 'ਚ ਅੱਗ ਬਾਲਣ ਦੇ ਸਮੇਂ ਜਦੋਂ ਮਿੱਟੀ ਦਾ ਤੇਲ ਵਰਤਦੇ ਸੀ, ਉਹਦੀ ਥਾਂ ਇਹਨੂੰ ਵਰਤੋ ਤਾਂ ਲੱਕੜਾਂ ਨੂੰ ਅੱਗ ਲਾ ਦਿੰਦੇ ਨੇ ਇਹ। ਸੋ ਇਸ ਕਰਕੇ ਇਹਨਾਂ ਨੂੰ ਸੜਕਾਂ 'ਤੇ ਸੁੱਟਦੇ ਆ, ਨਾ ਤਾਂ ਇਹ ਗਲਦੇ ਨੇ। ਇਹਨਾਂ ਚੀਜ਼ਾਂ ਨੂੰ ਘਰਾਂ ਦੇ ਵਿੱਚ ਮਚਾਓ, ਇਹਨਾਂ ਦੀ ਰਾਖ ਬਣਾ ਕੇ ਸੁੱਟੋ ਤਾਂ ਕਿ ਇਹ ਜਿਹੜੀ ਗੰਦਗੀ ਆ ਲੋਕਾਂ ਦੀ ਆ ਆਪਣਾ ਕੋਈ ਨੁਕਸਾਨ ਨਾ ਕਰੇ। ਇਹ ਸਾਡੀ ਪ੍ਰਸ਼ਾਸਨ ਤੋਂ ਅਪੀਲ ਜਿਹੜੀ ਆ ਅਪੀਲ ਆ ਸਾਡੀ ਪ੍ਰਸ਼ਾਸਨ ਤੋਂ ਤਾਂ ਹੈਗੀ ਆ ਤੇ ਜਨਤਾ ਤੋਂ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਚੀਜ਼ਾਂ ਤੋਂ ਭਾਈ ਗੁਰੇਜ਼ ਕਰੋ। ਤੇ ਆ ਸੜਕ ਦਾ ਤੁਹਾਨੂੰ ਦੁਬਾਰਾ ਫੇਰ ਦੱਸ ਦਿੰਦੇ ਹਾਂ ਵੀ ਇਹ ਜ਼ਰੂਰ ਪ੍ਰਸ਼ਾਸਨ ਇਹ ਪੁਲ ਵੱਲ ਧਿਆਨ ਦੇਵੇ ਤੇ ਥਾਂ ਥਾਂ ਤੋਂ ਟੁੱਟੀ ਹੋਈ ਸੜਕ ਵੱਲ ਵੀ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ। Mand ਨਿਊਜ਼ ਨਾਲ ਜੁੜੇ ਹੋ, ਧੰਨਵਾਦ।